ਸਿਹਤਾਂ ਹੋਵਣ ਸੋਹਣੀਆਂ, ਸੋਚਾਂ ਹੋਣ ਕਮਾਲ, ਜਜ਼ਬੇ ਹੋਵਣ ਸਿਖਰ ਤੇ, ਉੱਦਮ ਹੋਵੇ ਨਾਲ। ਖੁਸ਼ੀਆਂ ਖੇੜੇ ਰੌਣਕਾਂ, ਜੀਵਨ ਦੇ ਸੁਰਤਾਲ, ਸਭੇ ਸੁਗਾਤਾਂ ਸਭ ਲਈ ਲੈ ਆਵੇ ਇਹ ਸਾਲ। ਨਵਾਂ ਸਾਲ ਮੁਬਾਰਕ। ਸਤਿ ਸ਼੍ਰੀ ਅਕਾਲ, ਤੁਸੀਂ ਹੋ ਮਨਦੀਪ ਸੈਣੀ ਦੇ ਨਾਲ ਔਰ ਤੁਸੀਂ ਸੁਣ ਰਹੇ ਹੋ ਰੇਡੀਓ ਇੰਡੀਆ K R P A ਗਿਆਰਾਂ ਸੌ ਦਸ A M। ਸੋ ਦੋਸਤੋ, ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ, ਪ੍ਰੋਗਰਾਮ ਇਤਿਹਾਸ ਦੇ ਪੰਨੇ। ਸੋ ਦੋਸਤੋ, ਬਹੁਤ ਸਾਰਾ ਪਿਆਰ ਇਸ ਸਾਲ ਤੁਸੀਂ ਸਾਨੂੰ ਦਿੱਤਾ ਔਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਤਿਹਾਸ ਦੇ ਉਸ ਪੰਨੇ ਦੇ ਬਾਰੇ ਕਿ ਜਿਸ ਦੇ ਬਾਰੇ ਤੁਸੀਂ ਦੂਰ ਦੂਰ ਤੱਕ ਵੀ ਨਹੀਂ ਸੋਚਿਆ। ਆਖਰ ਕਿਉਂ ਮਨਾਇਆ ਜਾਂਦਾ ਹੈ ਇਹ ਸਾਲ ਇਕੱਤੀ ਦਸੰਬਰ ਦੇ ਆਖਰੀ ਦਿਨ ਕਿਉਂ? ਬਹੁਤ ਸਾਰੀ ਜਾਣਕਾਰੀ ਦੇ ਨਾਲ ਤੁਹਾਡੇ ਰੂਬਰੂ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਦਸੰਬਰ ਦਸੰਬਰ ਦੇ ਵਿੱਚ ਦਸ ਮਤਲਬ ਦਸ ਹੁੰਦਾ ਹੈ ਡੈਸੀਮਲ, ਪਰ ਇਹ ਸਾਲ ਦਾ ਬਾਰ੍ਹਵਾਂ ਮਹੀਨਾ ਕਿਉਂ ਹੈ, ਜਦ ਕਿ ਇਸ ਦਾ ਮਤਲਬ ਤਾਂ ਦਸ ਹੈ? ਕਿਉਂ ਸਤੰਬਰ ਦਾ ਮਹੀਨਾ, ਜਿਸ ਦਾ ਮਤਲਬ ਸੱਤ ਹੋਣ ਦੇ ਬਾਵਜੂਦ, ਉਹ ਨੌਵਾਂ ਨੌਵਾਂ ਮਹੀਨਾ ਗਿਣਿਆ ਜਾਂਦਾ ਹੈ? ਅੱਜ ਅਸੀਂ ਇਸ ਇਤਿਹਾਸ ਦੇ ਬਾਰੇ ਗੱਲ ਕਰਾਂਗੇ, ਉਹ ਪੰਨੇ ਫਰੋਲਾਂਗੇ ਜਿੱਥੇ ਇਨਸਾਨ ਨੇ ਸਮੇਂ ਨੂੰ ਕੈਦ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਅਸੀਂ ਇੱਕ ਐਸੀ ਗੱਲ ਕਰਾਂਗੇ ਉਸ ਦੌਰ ਦੀ ਜਦੋਂ ਸਾਲ ਦੇ ਵਿੱਚ ਸਿਰਫ ਦਸ ਮਹੀਨੇ ਹੀ ਹੋਇਆ ਕਰਦੇ ਸੀ, ਤੇ ਅਸੀਂ ਜਾਣਾਂਗੇ ਕਿ ਕਿਵੇਂ ਰਾਜਿਆਂ ਤੇ ਸਮਰਾਟਾਂ ਨੇ ਆਪਣੀ ਮਰਜ਼ੀ ਦੇ ਨਾਲ ਮਹੀਨੇ ਬਦਲ ਦਿੱਤੇ। ਜੁੜੇ ਰਹਿਣਾ ਵੀਡੀਓ ਦੇ ਅੰਤ ਤੱਕ ਇਸ ਪ੍ਰੋਗਰਾਮ ਦੇ ਰਾਹੀਂ। ਸੋ ਦੋਸਤੋ, ਸਾਡੀ ਕਹਾਣੀ ਉਸ ਟਾਈਮ ਤੋਂ ਸ਼ੁਰੂ ਹੁੰਦੀ ਹੈ, ਤਕਰੀਬਨ ਲਗਭਗ ਅਠਾਈ ਸੌ ਸਾਲ ਪਹਿਲਾਂ। ਰੋਮ ਦੇ ਪਹਿਲੇ ਰਾਜੇ ਰੋਮੁਲਸ ਨੇ ਕੈਲੰਡਰ ਜਿਹੜਾ ਹੈ ਉਹ ਬਣਾਇਆ ਸੀ। ਉਸ ਸਮੇਂ ਸਾਲ ਦੇ ਵਿੱਚ ਸਿਰਫ ਤਿੰਨ ਸੌ ਚਾਰ ਹੀ ਦਿਨ ਹੋਇਆ ਕਰਦੇ ਸੀ। ਅਜੀਬ ਗੱਲ ਹੈ ਨਾ? ਪਰ ਇਹਦੇ ਵਿੱਚ ਹੋਰ ਕੀ ਅਜੀਬ ਗੱਲ ਸੀ? ਰੋਮੁਲਸ ਲਈ ਸਮਾਂ ਸਿਰਫ ਉਦੋਂ ਮਾਇਨੇ ਰੱਖਦਾ ਸੀ ਜਦੋਂ ਖੇਤੀ ਹੁੰਦੀ ਸੀ ਜਾਂ ਯੁੱਧ ਹੁੰਦਾ ਸੀ, ਤੇ ਇਸ ਲਈ ਉਹਨੇ ਇਸ ਤਰ੍ਹਾਂ ਦਾ ਕੈਲੰਡਰ ਬਣਾਇਆ ਜਿਸ ਦੇ ਵਿੱਚ ਸਿਰਫ ਦਸ ਮਹੀਨੇ ਹੁੰਦੇ ਸੀ। ਉਹਨਾਂ ਦਾ ਸਾਲ ਇੱਕ ਮਾਰਚ ਤੋਂ ਸਟਾਰਟ ਹੋਇਆ ਕਰਦਾ ਸੀ ਉਸ ਸਮੇਂ ਔਰ ਦਸੰਬਰ ਦੇ ਵਿੱਚ ਇਹ ਖਤਮ ਹੋ ਜਾਂਦਾ ਸੀ। ਦਸੰਬਰ ਤੋਂ ਬਾਅਦ ਜਦੋਂ ਸਖਤ ਸਰਦੀ ਪੈਂਦੀ ਤਾਂ ਉਹ ਜਿਹੜੇ ਇਕਾਹਠ ਦਿਨਾਂ ਦੇ ਸਮੇਂ ਨੂੰ ਉਹਨਾਂ ਨੇ ਬਿਨਾਂ ਮਹੀਨੇ ਦਾ ਸਮਾਂ ਉਹ ਗਿਣਦੇ ਸੀ। ਉਸ ਲਈ ਉਹ ਸਮਾਂ ਜਿਹੜਾ ਆ ਉਹ ਮਰਿਆ ਹੋਇਆ ਸੀ ਉਹਨਾਂ ਦੇ ਲਈ, ਕਿਉਂਕਿ ਨਾ ਫਸਲ ਉੱਗਦੀ ਸੀ ਤੇ ਨਾ ਕੋਈ ਹੋਰ ਕੰਮ ਹੁੰਦਾ ਸੀ। ਸੋ ਉਹ ਦੋ ਮਹੀਨੇ ਇਕਾਹਠ ਦਿਨ ਜੋ ਸੀ ਉਹ ਕੈਲੰਡਰ ਦੇ ਵਿੱਚ ਨਹੀਂ ਗਿਣੇ ਜਾਂਦੇ ਸੀ। ਫਿਰ ਦੇਖੋ, ਉਹਨਾਂ ਨੇ ਜਿਹੜੇ ਨਾਮ ਰੱਖੇ ਉਹ ਕਿਸ ਤਰ੍ਹਾਂ ਰੱਖੇ। ਮਾਰਚ ਮਹੀਨਾ, ਜਿਸ ਨੂੰ ਅਸੀਂ ਅੱਜ ਕੱਲ੍ਹ ਮਾਰਚ ਕਹਿੰਦੇ ਆ, ਉਹ ਮਾਰਟਸ ਤੋਂ ਆਇਆ।
ਇਹ ਜੰਗ ਦੇ ਦੇਵਤੇ ਮਾਰਸ ਦੇ ਨਾਂ ਤੋਂ ਲਿਆ ਗਿਆ ਹੈ, ਕਿਉਂਕਿ ਮਾਰਚ ਦੇ ਮੌਸਮ ਦੇ ਵਿੱਚ ਖੁੱਲ੍ਹਦੇ ਸੀ, ਜੰਗਾਂ ਸ਼ੁਰੂ ਹੋ ਜਾਂਦੀਆਂ ਸੀ ਇਸ ਮੌਸਮ ਦੇ ਵਿੱਚ। ਸੋ ਜੰਗ ਦੇ ਦੇਵਤੇ ਤੋਂ ਹੀ ਮਾਰਚ ਮਹੀਨੇ ਦਾ ਨਾਮ ਰੱਖਿਆ ਗਿਆ। ਔਰ ਅਪ੍ਰੈਲ, ਐਪਰੀਲਿਸ ਲਾਤੀਨੀ ਦਾ ਸ਼ਬਦ ਸੀ ਐਪਰੀਰ ਤੋਂ ਆਇਆ, ਜਿਹਦਾ ਮਤਲਬ ਸੀ ਖੁੱਲ੍ਹਣਾ, ਜਿਵੇਂ ਫੁੱਲ ਖਿੜਨ ਦਾ ਜਦੋਂ ਸਮਾਂ ਹੁੰਦਾ ਹੈ, ਤੇ ਇਸ ਕਰਕੇ ਇਸ ਨੂੰ ਅਪ੍ਰੈਲ ਰੱਖਿਆ ਗਿਆ ਨਾਮ ਇਸ ਦਾ। ਔਰ ਮਈ ਜੋ ਸੀ, ਮਈ ਸੀ, ਉਸ ਨੂੰ ਮੇਜ਼ ਕਿਹਾ ਜਾਂਦਾ ਸੀ ਤੇ ਬਾਅਦ ਵਿੱਚ ਇਹ ਮਈ ਹੋ ਗਿਆ। ਇਹ ਮਹੀਨਾ ਬਜ਼ੁਰਗਾਂ ਤੇ ਉਪਜ ਦੀ ਦੇਵੀ ਮੇਆ ਦੇ ਨਾਮ ਤੋਂ ਆਇਆ ਹੈ। ਜੂਨ ਮਹੀਨਾ ਲੋਨਿਸ ਦੇਵੀ ਜੂਨੋ ਦੇ ਨਾਮ ਤੋਂ ਆਇਆ। ਗਿਣਤੀ ਵਾਲੇ ਬਾਕੀ ਮਹੀਨੇ ਸਿਰਫ ਗਿਣਤੀ ਦੇ ਸੀ, ਜਿਵੇਂ ਜੁਲਾਈ ਮਹੀਨਾ ਪੰਜਵਾਂ ਮਹੀਨਾ ਗਿਣਿਆ ਗਿਆ ਔਰ ਅਗਸਤ ਮਹੀਨਾ, ਜਿਸ ਨੂੰ ਸੈਕਸਟਿਲਿਸ ਦੇ ਨਾਮ ਤੋਂ ਪਹਿਲਾਂ ਜਾਣਿਆ ਜਾਂਦਾ ਸੀ, ਉਹਨੂੰ ਛੇਵਾਂ ਮਹੀਨਾ ਗਿਣਿਆ ਗਿਆ। ਸੈਪਟੈਂਬਰ ਦਾ ਮਤਲਬ ਸੱਤਵਾਂ ਮਹੀਨਾ, ਅਕਤੂਬਰ ਆਕਟੋ ਅੱਠਵਾਂ ਮਹੀਨਾ ਤੇ ਨਵੰਬਰ ਨੋਵੈਮ ਨੌਵਾਂ ਮਹੀਨਾ ਤੇ ਦਸੰਬਰ ਦਸਵਾਂ ਮਹੀਨਾ। ਇਸ ਤਰ੍ਹਾਂ ਇਹ ਮਹੀਨਿਆਂ ਦੇ ਨਾਮ ਰੱਖੇ ਗਏ। ਫਿਰ ਸ਼ੁਰੂਆਤ ਹੋਈ ਕਿ ਇਹ ਮਹੀਨੇ ਤਾਂ ਦਸ ਸੀ, ਇਕਾਹਠ ਦਿਨ ਤਾਂ ਵਿੱਚ ਗਿਣੇ ਹੀ ਨਹੀਂ ਸੀ ਜਾਂਦੇ। ਫਿਰ ਇਸ ਨੂੰ ਬਾਰਾਂ ਮਹੀਨੇ ਇਸ ਦੇ ਕਿਵੇਂ ਬਣ ਗਏ, ਕਿਵੇਂ ਇਸ ਦੇ ਵਿੱਚ ਜਨਵਰੀ ਫਰਵਰੀ ਜੁੜ ਗਿਆ, ਆਓ ਜਾਣਦੇ ਹਾਂ ਇਸ ਇਤਿਹਾਸ ਦੇ ਬਾਰੇ ਵੀ। ਟਰੋਮਲਸ ਤੋਂ ਬਾਅਦ ਅਗਲਾ ਰਾਜਾ ਆਇਆ ਨੂਮਾ ਪੋਲੀਅਸ ਪੋਂਪੀਲਿਸ। ਉਹਨੇ ਦੇਖਿਆ ਕਿ ਦਸ ਮਹੀਨਿਆਂ ਵਾਲਾ ਕੈਲੰਡਰ ਮੌਸਮਾਂ ਦੇ ਨਾਲ ਮੇਲ ਨਹੀਂ ਖਾਂਦਾ। ਉਹਨੇ ਸਾਲ ਦੇ ਅਖੀਰ ਦੇ ਵਿੱਚ ਦੋ ਮਹੀਨੇ ਹੋਰ ਜੋੜ ਦਿੱਤੇ, ਜਨਵਰੀ ਤੇ ਫਰਵਰੀ। ਜਨਵਰੀ ਦਾ ਮਤਲਬ ਜੇਨਸ ਦੇਵਤੇ ਤੋਂ ਆਇਆ ਸੀ ਔਰ ਇਸ ਦੇਵਤੇ ਦੇ ਦੋ ਚਿਹਰੇ ਮੰਨੇ ਗਏ ਆ। ਕਹਿੰਦੇ ਨੇ ਕਿ ਇਹਦੇ ਦੋ ਚਿਹਰੇ ਜਿਹੜੇ ਨੇ, ਇੱਕ ਪਿੱਛੇ ਵੱਲ ਦੇਖਦਾ ਸੀ ਜੋ ਕਿ ਬੀਤਿਆ ਸਾਲ, ਤੇ ਇੱਕ ਚਿਹਰਾ ਅੱਗੇ ਵੱਲ ਦੇਖਦਾ ਸੀ ਜੋ ਕਿ ਆਉਣ ਵਾਲਾ ਸਾਲ ਮੰਨਿਆ ਗਿਆ ਹੈ। ਇਸ ਲਈ ਜਨਵਰੀ ਜਿਹੜਾ ਆ ਉਹ ਪਹਿਲਾ ਸਾਲ ਦਾ ਪਹਿਲਾ ਮਹੀਨਾ ਰੱਖਿਆ ਗਿਆ ਔਰ ਫਰਵਰੀ ਮਹੀਨਾ ਜਿਹੜਾ ਹੈ ਇਸ ਦਾ ਮਤਲਬ ਹੁੰਦਾ ਹੈ ਸ਼ੁੱਧਤਾ। ਸ਼ੁੱਧਤਾ ਇਹ ਸ਼ੁੱਧਤਾ ਦੇ ਤਿਉਹਾਰ ਤੋਂ ਆਇਆ ਹੈ ਔਰ ਇਸ ਕਰਕੇ ਇਹਦਾ ਨਾਮ ਫਰਵਰੀ ਰੱਖ ਦਿੱਤਾ ਗਿਆ। ਪਰ ਫਿਰ ਵੀ ਇੱਕ ਸਮੱਸਿਆ ਸੀ, ਕੈਲੰਡਰ ਅਜੇ ਵੀ ਸੂਰਜ ਦੀ ਚਾਲ ਦੇ ਨਾਲ ਮੇਲ ਨਹੀਂ ਸੀ ਖਾ ਰਿਹਾ। ਕਈ ਵਾਰ ਸਾਲ ਦੇ ਵਿੱਚ ਤਿੰਨ ਸੌ ਪਚਵੰਜਾ ਦਿਨ ਹੁੰਦੇ ਤੇ ਕਈ ਵਾਰ ਤਿੰਨ ਸੌ ਸਤੱਤਰ ਦਿਨ ਵੀ ਆ ਜਾਂਦੇ। ਫਿਰ ਐਂਟਰੀ ਹੁੰਦੀ ਹੈ ਇਤਿਹਾਸ ਦੇ ਸਭ ਤੋਂ ਤਾਕਤਵਰ ਇਨਸਾਨ ਦੀ, ਜਿਸ ਨੂੰ ਅਸੀਂ ਜੂਲੀਅਸ ਸੀਜ਼ਰ ਦੇ ਨਾਮ ਤੇ ਜਾਣਦੇ ਹਾਂ। ਛਿਆਲੀ B C, ਛਿਆਲੀ B C ਵਿੱਚ ਸੀਜ਼ਰ ਨੇ ਮਹਿਸੂਸ ਕੀਤਾ ਕਿ ਕੈਲੰਡਰ ਬਿਲਕੁਲ ਵਿਗੜ ਚੁੱਕਾ ਹੈ। ਉਹਨੇ ਮਿਸਰ ਦੇ ਵਿਗਿਆਨੀਆਂ ਦੀ ਮਦਦ ਲਈ ਤੇ ਉਸ ਨੇ ਹੀ ਇੱਕ ਜਨਵਰੀ ਨੂੰ ਸਾਲ ਦਾ ਪਹਿਲਾ ਦਿਨ ਬਣਾਇਆ ਤੇ ਉਹਨੇ ਲੀਪ ਈਅਰ ਦਾ ਵੀ ਖਿਆਲ ਰੱਖਿਆ ਤੇ ਉਸ ਨੇ ਹੀ ਲੀਪ ਈਅਰ ਦੀ ਸ਼ੁਰੂਆਤ ਕੀਤੀ। ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਜਿਹੜਾ ਲੀਪ ਈਅਰ ਆ, ਉਹ ਉਸ ਦੇ ਵਿੱਚ ਇੱਕ ਦਿਨ ਵੱਧ ਜਾਂਦਾ ਹੈ, ਉਹ ਕਿਉਂ ਵੱਧ ਜਾਂਦਾ ਹੈ, ਕਿਸ ਤਰ੍ਹਾਂ ਹੋਇਆ ਇਹ? ਤਾਂ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਜੂਲੀਅਸ ਸੀਜ਼ਰ ਨੇ ਹੀ ਕੀਤੀ ਸੀ। ਇਸ ਦੇ ਵਿੱਚ ਖਾਸ ਗੱਲ ਇਹ ਸੀ ਕਿ ਸੀਜ਼ਰ ਇੰਨਾ ਸ਼ਕਤੀਸ਼ਾਲੀ ਸੀ ਕਿ ਉਹਨੇ ਮਹੀਨੇ ਦੇ ਨਾਮ ਵੀ ਬਦਲ ਕੇ ਜੁਲਾਈ ਰੱਖ ਦਿੱਤਾ, ਜਿਸ ਨੂੰ ਪਹਿਲਾਂ ਕੁਆਂਟਲਿਸ ਤੇ ਫਿਰ ਜੂਲਿਸ ਕਿਹਾ ਗਿਆ ਸੀ ਤੇ ਫਿਰ ਉਸਨੇ ਜੁਲਾਈ ਰੱਖ ਦਿੱਤਾ। ਬਾਅਦ ਦੇ ਵਿੱਚ ਉਸ ਦੇ ਹੀ ਭਤੀਜੇ ਨੇ ਅਗਸਤ ਦਾ ਨਾਮ, ਜੋ ਕਿ ਐਗਡਸ ਸੀ ਪਹਿਲਾਂ, ਔਰ ਫਿਰ ਉਸਨੇ ਅਗਸਤ ਰੱਖ ਦਿੱਤਾ। ਸੋ ਇਸੇ ਤਰ੍ਹਾਂ ਹੀ ਸਤੰਬਰ ਸੱਤਵਾਂ ਤੋਂ ਨੌਵੇਂ ਮਹੀਨੇ ਤੇ ਚਲੇ ਗਿਆ ਤੇ ਦਸੰਬਰ ਦਸਵੇਂ ਤੋਂ ਬਾਰ੍ਹਵੇਂ ਮਹੀਨੇ ਤੱਕ ਚਲਾ ਗਿਆ। ਸੋ ਇਹ ਸੀ ਸਾਲ ਦੇ ਉਹਨਾਂ ਦਿਨਾਂ ਦੀ ਕਹਾਣੀ, ਜਦੋਂ ਕੈਲੰਡਰ ਦੀ ਸ਼ੁਰੂਆਤ ਹੋਈ, ਕਿਸ ਨੇ ਸ਼ੁਰੂਆਤ ਕੀਤੀ, ਕਿਸ ਤਰ੍ਹਾਂ ਇਸ ਦੇ ਵਿੱਚ ਬਦਲਾਅ ਆਇਆ ਤੇ ਕਿਸ ਤਰ੍ਹਾਂ ਦਸੰਬਰ ਦਸਵਾਂ ਮਹੀਨਾ ਹੁੰਦੇ ਹੋਏ ਬਾਰ੍ਹਵੇਂ ਮਹੀਨੇ ਤੱਕ ਚਲਾ ਗਿਆ। ਸੋ ਜੋ ਕੈਲੰਡਰ ਅਸੀਂ ਅੱਜ ਕੰਧਾਂ ਤੇ ਲਗਾਉਂਦੇ ਆ, ਅਸੀਂ ਸੋਚਦੇ ਹੋਵਾਂਗੇ ਕਿ ਕੈਲੰਡਰ ਦੀ ਐਡੀ ਦਾਸਤਾਂ ਜਿਹੜੀ ਹੈ ਉਸ ਨੂੰ ਅਸੀਂ ਆਪਣੀ ਅਗਲੀ ਜਨਰੇਸ਼ਨ ਨੂੰ ਦੱਸਾਂਗੇ ਕਿਵੇਂ, ਜਦ ਸਾਨੂੰ ਹੀ ਨਹੀਂ ਪਤਾ। ਸੋ ਅਸੀਂ ਅੱਜ ਸਾਡੇ ਅਗਲੀ ਪੀੜ੍ਹੀ ਜੋ ਹੈ ਉਹ ਕੈਲੰਡਰ ਦੇਖਦੀ ਹੈ, ਅੱਜ ਕੱਲ੍ਹ ਤਾਂ ਫੋਨਸ ਤੇ ਵੀ ਦੇਖ ਲੈਂਦੀ ਹੈ ਵੀ ਕੀ ਹੈ, ਪਰ ਇਸ ਦਾ ਜੋ ਇਤਿਹਾਸ ਹੈ ਉਹ ਵੀ ਜਾਣਨਾ ਬਹੁਤ ਜ਼ਰੂਰੀ ਹੈ। ਜੋ ਅੱਜ ਅਸੀਂ ਕੈਲੰਡਰ ਕੰਧਾਂ ਤੇ ਲਗਾਉਂਦੇ ਹਾਂ, ਹਜ਼ਾਰਾਂ ਸਾਲਾਂ ਦੀ ਰਾਜਨੀਤੀ, ਧਰਮ ਤੇ ਵਿਗਿਆਨ ਦੀ ਇੱਕ ਖਾਸ ਕਹਾਣੀ ਹੈ। ਪੰਦਰਾਂ ਸੌ ਬਿਆਸੀ ਦੇ ਵਿੱਚ ਪੋਪ ਗ੍ਰੈਗਰੀ ਨੇ ਇਸ ਵਿੱਚ ਆਖਰੀ ਸੁਧਾਰ ਕੀਤੇ ਸੀ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਕੈਲੰਡਰ ਸਾਡੇ ਕੋਲ ਹੁਣ ਹੈ ਉਹ ਪੰਦਰਾਂ ਸੌ ਬਿਆਸੀ ਦੇ ਵਿੱਚ ਬਣਿਆ ਸੀ, ਜਿਸ ਨੂੰ ਪੋਪ ਗ੍ਰੈਗਰੀ ਨੇ ਹੀ ਬਣਾਇਆ ਸੀ। ਅਸੀਂ ਪੋਪ ਗ੍ਰੈਗਰੀ ਦੇ ਬਣਾਏ ਹੋਏ ਕੈਲੰਡਰ ਨੂੰ ਅੱਜ ਅਸੀਂ ਦੇਖਦੇ ਹਾਂ। ਭਾਵੇਂ ਦੁਨੀਆ ਇੱਕ ਜਨਵਰੀ ਨੂੰ ਨਵਾਂ ਸਾਲ ਮਨਾਉਂਦੀ ਹੈ, ਪਰ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਮੁਤਾਬਕ ਚੇਤ ਤੋਂ ਨਵਾਂ ਸਾਲ ਸ਼ੁਰੂ ਹੁੰਦਾ ਹੈ। ਸਮਾਂ ਬਦਲਦਾ ਰਹਿੰਦਾ ਹੈ, ਪਰ ਇਤਿਹਾਸ ਸਾਨੂੰ ਦੱਸਦਾ ਹੈ ਕਿ ਅਸੀਂ ਆਏ ਕਿੱਥੋਂ ਆ। ਸੋ ਇਸ ਦੇ ਨਾਲ ਅਸੀਂ ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਜੋ ਸਾਡੇ ਪੰਜਾਬ ਦੇ ਵਿੱਚ ਕੈਲੰਡਰ ਹੈ, ਜਿਸ ਨੂੰ ਅਸੀਂ ਨਾਨਕਸ਼ਾਹੀ ਕੈਲੰਡਰ ਕਹਿੰਦੇ ਹਾਂ, ਉਸ ਦੇ ਵਿੱਚ ਮਹੀਨਿਆਂ ਦਾ ਜਾਂ ਮੌਸਮ ਦਾ ਇਸ ਕੈਲੰਡਰ ਦੇ ਨਾਲ ਕੀ ਇਤਿਹਾਸ ਹੈ। ਸੋ ਦੋਸਤੋ, ਭਾਰਤੀ ਕੈਲੰਡਰ ਪ੍ਰਣਾਲੀ ਇਸ ਦੇ ਵਿੱਚ ਬਿਕਰਮੀ ਸੰਮਤ ਤੇ ਨਾਨਕਸ਼ਾਹੀ ਕੈਲੰਡਰ ਅੰਗਰੇਜ਼ੀ ਕੈਲੰਡਰ ਤੋਂ ਕਾਫੀ ਵੱਖਰੇ ਨੇ। ਕਹਿ ਸਕਦੇ ਹਾਂ ਕਿ ਜੋ ਗ੍ਰੈਗੋਰੀਅਨ ਨੇ ਸਾਨੂੰ ਕੈਲੰਡਰ ਦਿੱਤਾ, ਉਸ ਤੋਂ ਇਹ ਕਾਫੀ ਵੱਖਰਾ ਹੈ ਭਾਰਤੀ ਕੈਲੰਡਰ, ਕਿਉਂਕਿ ਇਹ ਸਿਰਫ ਸੂਰਜ ਹੀ ਨਹੀਂ ਸਗੋਂ ਚੰਦਰਮਾ ਦੀ ਗਤੀ ਤੇ ਵੀ ਨਿਰਭਰ ਕਰਦਾ ਹੈ। ਬਿਕਰਮੀ ਸੰਮਤ ਦੇ ਵਿੱਚ ਮਹੀਨੇ ਜਿਹੜੇ ਨੇ ਚੰਦਰਮਾ ਦੇ ਵਧਣ ਘਟਣ ਦੇ ਹਿਸਾਬ ਦੇ ਨਾਲ ਚੱਲਦੇ ਨੇ, ਕਿਉਂਕਿ ਚੰਦਰਮਾ ਦਾ ਸਾਲ ਸੂਰਜੀ ਸਾਲ ਨਾਲੋਂ ਲਗਭਗ ਗਿਆਰਾਂ ਦਿਨ ਛੋਟਾ ਹੁੰਦਾ ਹੈ। ਇਸ ਲਈ ਇਸ ਫਰਕ ਨੂੰ ਮਿਟਾਉਣ ਲਈ ਹਰ ਤੀਜੇ ਸਾਲ ਇੱਕ ਵਾਧੂ ਮਹੀਨਾ ਜੋੜਿਆ ਜਾਂਦਾ ਹੈ ਇਸ ਕੈਲੰਡਰ ਦੇ ਵਿੱਚ, ਜਿਸ ਨੂੰ ਮਲਮਾਸ ਜਾਂ ਅਧਿਕ ਮਾਸ ਕਿਹਾ ਕਹਿੰਦੇ ਹਾਂ ਅਸੀਂ। ਇਹੀ ਕਾਰਨ ਹੈ ਕਿ ਦੀਵਾਲੀ ਜਾਂ ਹੋਲੀ ਵਰਗੇ ਜਿਹੜੇ ਤਿਉਹਾਰ ਹੈ, ਉਹ ਹਰ ਸਾਲ ਅੰਗਰੇਜ਼ੀ ਕੈਲੰਡਰ ਦੀਆਂ ਵੱਖ-ਵੱਖ ਤਰੀਕਾਂ ਤੇ ਆਉਂਦੇ ਆ। ਸਿੱਖ ਇਤਿਹਾਸ ਤੇ ਗੁਰਬਾਣੀ ਦੇ ਸੰਦਰਭ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਬਹੁਤ ਖਾਸ ਮਹੱਤਵਪੂਰਨ ਹੈ। ਪਹਿਲਾਂ ਸਿੱਖ ਇਤਿਹਾਸ ਦੀਆਂ ਤਰੀਕਾਂ ਜਿਹੜੀਆਂ ਸੀ, ਉਹ ਬਿਕਰਮੀ ਕੈਲੰਡਰ ਦੇ ਅਨੁਸਾਰ ਹੋਇਆ ਕਰਦੀਆਂ ਸੀ, ਪਰ ਤਰੀਕਾਂ ਦੀ ਅਨਿਸ਼ਚਿਤਤਾ ਨੂੰ ਖਤਮ ਕਰਨ ਲਈ ਨਾਨਕਸ਼ਾਹੀ ਕੈਲੰਡਰ ਲਾਗੂ ਕਰ ਦਿੱਤਾ ਗਿਆ। ਇਹ ਕੈਲੰਡਰ ਸੂਰਜੀ ਸਿਧਾਂਤ ਤੇ ਆਧਾਰਿਤ ਹੋਇਆ ਕਰਦਾ ਸੀ ਤੇ ਇਸ ਦੀਆਂ ਤਰੀਕਾਂ ਅੰਗਰੇਜ਼ੀ ਕੈਲੰਡਰ ਦੇ ਨਾਲ ਮੇਲ ਖਾਂਦੀਆਂ ਸੀ। ਇਸ ਵਿੱਚ ਸਾਲ ਦੀ ਸ਼ੁਰੂਆਤ ਇੱਕ ਚੇਤ ਲਗਭਗ ਚੌਦਾਂ ਮਾਰਚ ਤੋਂ ਸ਼ੁਰੂ ਹੁੰਦਾ ਹੈ। ਗੁਰਬਾਣੀ ਵਿੱਚ ਬਾਰਾਂ ਮਾਹਾਂ ਰਾਹੀਂ ਇਹਨਾਂ ਬਾਰਾਂ ਮਹੀਨਿਆਂ ਚੇਤ ਤੋਂ ਫੱਗਣ ਤੱਕ ਦੇ ਅਧਿਆਤਮਕ ਮਹੱਤਵ ਨੂੰ ਵੀ ਬਹੁਤ ਖੂਬਸੂਰਤੀ ਦੇ ਨਾਲ ਸਮਝਾਇਆ ਹੈ। ਸੋ ਆਓ ਜਾਣਦੇ ਹਾਂ ਇਹਨਾਂ ਮਹੀਨਿਆਂ ਦੀ ਖੂਬਸੂਰਤੀ ਨੂੰ ਵੀ। ਇਹਨਾਂ ਦੇਸੀ ਮਹੀਨਿਆਂ ਦੇ ਨਾਮ ਸਾਡੇ ਸੱਭਿਆਚਾਰ ਤੇ ਰੁੱਤਾਂ ਨਾਲ ਡੂੰਘੇ ਜੁੜੇ ਹੋਏ ਨੇ, ਜਿਵੇਂ ਹਾੜ ਦੀ ਤਪਦੀ ਧੁੱਪ, ਸਾਵਣ ਦੀਆਂ ਬਾਰਿਸ਼ਾਂ ਤੇ ਪੋਹ ਦੀ ਕੜਾਕੇ ਦੀ ਠੰਡ। ਜਿੱਥੇ ਅੰਗਰੇਜ਼ੀ ਕੈਲੰਡਰ ਦੁਨੀਆ ਭਰ ਦੇ ਕੰਮਾਂ ਕਾਰਾਂ ਤੇ ਵਪਾਰ ਲਈ ਵਰਤਿਆ ਜਾਂਦਾ ਹੈ, ਉੱਥੇ ਹੀ ਸਾਡੇ ਜਿਹੜੇ ਦੇਸੀ ਕੈਲੰਡਰ ਨੇ ਉਹ ਸਾਨੂੰ ਸਾਡੀਆਂ ਰੀਤਾਂ, ਤਿਉਹਾਰਾਂ ਤੇ ਕੁਦਰਤ ਦੇ ਬਦਲਦੇ ਰੰਗਾਂ ਦੇ ਨਾਲ ਜੋੜੀ ਰੱਖਦੇ ਨੇ। ਦੇਸੀ ਮਹੀਨਿਆਂ ਦੀ ਸ਼ੁਰੂਆਤ ਹਮੇਸ਼ਾ ਮੱਧ ਮਾਰਚ ਤੋਂ ਹੁੰਦੀ ਹੈ ਤੇ ਕੁਦਰਤ ਦੇ ਬਦਲਦੇ ਰੰਗਾਂ ਤੇ ਮੌਸਮਾਂ ਦੇ ਬਹੁਤ ਨੇੜੇ ਨੇ। ਦੇਸੀ ਮਹੀਨਾ ਅੰਗਰੇਜ਼ੀ ਕੈਲੰਡਰ ਦੇ ਕਿਹੜੇ ਸਮੇਂ ਦੌਰਾਨ ਆਉਂਦਾ ਹੈ, ਇਹ ਵੀ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਾਣਾਂਗੇ। ਸੋ ਸ਼ੁਰੂਆਤ ਕਰਦੇ ਹਾਂ ਚੇਤ ਮਹੀਨੇ ਤੋਂ, ਕਿਉਂਕਿ ਚੇਤ ਮਹੀਨੇ ਨੂੰ ਸਾਲ ਦਾ ਪਹਿਲਾ ਮਹੀਨਾ ਗਿਣਿਆ ਗਿਆ ਹੈ ਦੇਸੀ ਕੈਲੰਡਰ ਦੇ ਹਿਸਾਬ ਦੇ ਨਾਲ, ਜੋ ਕਿ ਚੌਦਾਂ ਮਾਰਚ ਤੋਂ ਸ਼ੁਰੂ ਹੁੰਦਾ ਹੈ ਤੇ ਤੇਰਾਂ ਅਪ੍ਰੈਲ ਤੱਕ ਹੀ ਚੱਲਦਾ ਹੈ। ਦੂਸਰਾ ਮਹੀਨਾ ਵਿਸਾਖ ਦਾ ਹੈ, ਜੋ ਚੌਦਾਂ ਅਪ੍ਰੈਲ ਤੋਂ ਸ਼ੁਰੂ ਹੋ ਕੇ ਤੇਈ ਮਈ ਤੱਕ ਚੱਲਦਾ ਹੈ। ਕਣਕ ਦੀ ਵਾਢੀ ਦਾ ਸਮਾਂ ਗਿਣਿਆ ਗਿਆ ਹੈ। ਜੇਠ ਮਹੀਨਾ ਜੋ ਕਿ ਚੌਦਾਂ ਮਈ ਚੌਦਾਂ ਜੂਨ ਤੱਕ ਚੱਲਦਾ ਹੈ, ਜਿਸ ਦੇ ਵਿੱਚ ਗਰਮੀ ਦੀ ਸ਼ੁਰੂਆਤ ਨੂੰ ਦਰਸਾਇਆ ਜਾਂਦਾ ਹੈ। ਤੇ ਹਾੜ ਮਹੀਨਾ ਪੰਦਰਾਂ ਜੂਨ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਮੰਨਿਆ ਜਾਂਦਾ ਹੈ ਔਰ ਸਭ ਤੋਂ ਵੱਧ ਗਰਮੀ ਵਾਲਾ ਇਹ ਮਹੀਨਾ ਗਿਣਿਆ ਗਿਆ ਹੈ। ਸਾਵਨ ਮਹੀਨਾ ਸੋਲਾਂ ਜੁਲਾਈ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਬਰਸਾਤ ਅਤੇ ਤੀਆਂ ਦਾ ਸਮਾਂ ਇਸ ਦੇ ਵਿੱਚ ਦਰਸਾਇਆ ਗਿਆ ਹੈ। ਇਸ ਤੋਂ ਬਾਅਦ ਆਉਂਦਾ ਹੈ ਭਾਦੋ ਮਹੀਨਾ। ਜਿਵੇਂ ਅਸੀਂ ਕਈ ਵਾਰ ਇਹ ਕਹਾਵਤ ਵੀ ਸੁਣੀ ਹੈ ਕਿ ਸਾਵ ਸਾਵਣ ਭਾਦੋਂ ਦੀਆਂ ਝੜੀਆਂ ਛਰਾਟੇ, ਇਹ ਆਮ ਹੀ ਕਹਾਵਤ ਸਾਡੇ ਇਤਿਹਾਸ ਦੇ ਵਿੱਚ ਕਹੀ ਜਾਂਦੀ ਹੈ। ਸੋ ਸੋਲਾਂ ਅਗਸਤ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਭਾਦੋਂ ਦਾ ਮਹੀਨਾ ਗਿਣਿਆ ਗਿਆ ਹੈ ਗਿਣਿਆ ਗਿਆ ਹੈ। ਨਮੀ ਵਾਲੀ ਗਰਮੀ ਦੀ ਇਹ ਸ਼ੁਰੂਆਤ ਹੁੰਦੀ ਹੈ। ਇਸ ਦੇ ਵਿੱਚ ਨਮੀ ਵਾਲੀ ਗਰਮੀ ਹੁੰਦੀ ਹੈ, ਕਿਉਂਕਿ ਬਰਸਾਤ ਦਾ ਮੌਸਮ ਹਜੇ ਪੂਰੀ ਤਰ੍ਹਾਂ ਗਿਆ ਨਹੀਂ ਹੁੰਦਾ ਤੇ ਨਾ ਹੀ ਗਰਮੀ ਦਾ ਮੌਸਮ ਖਤਮ ਹੋਇਆ ਹੁੰਦਾ ਹੈ। ਇਸ ਤੋਂ ਬਾਅਦ ਆਉਂਦਾ ਹੈ ਅੱਸੂ ਮਹੀਨਾ। ਪੰਦਰਾਂ ਸਤੰਬਰ ਤੋਂ ਚੌਦਾਂ ਅਕਤੂਬਰ ਤੱਕ ਇਹ ਮਹੀਨਾ ਮੰਨਿਆ ਗਿਆ ਹੈ ਔਰ ਇਸ ਨੂੰ ਨਿਖਰੇ ਹੋਏ ਮੌਸਮ ਦੇ ਲਈ ਅੱਸੂ ਮਹੀਨਾ ਜਿਹੜਾ ਹੈ ਜਾਣਿਆ ਜਾਂਦਾ ਹੈ। ਨਿਖਰਿਆ ਮੌਸਮ ਭਾਵ ਨਾ ਬਹੁਤੀ ਗਰਮੀ ਤੇ ਨਾ ਸਰਦੀ। ਫਿਰ ਆਉਂਦਾ ਹੈ ਕੱਤਕ ਮਹੀਨਾ। ਪੰਦਰਾਂ ਅਕਤੂਬਰ ਤੋਂ ਤੇਰਾਂ ਮਹੀਨੇ ਤੇਰਾਂ ਨਵੰਬਰ ਤੱਕ ਦਾ ਇਹ ਸਮਾਂ ਦੀਵਾਲੀ ਤੇ ਗੁਰਪੁਰਬ ਦਾ ਸਮਾਂ, ਜੋ ਸਾਡੇ ਤਿਉਹਾਰਾਂ ਦਾ ਸਮਾਂ ਹੁੰਦਾ ਹੈ ਔਰ ਇਹ ਮਹੀਨੇ ਜਿਹੜੇ ਨੇ ਸਾਨੂੰ ਆਪਣੇ ਤਿਉਹਾਰ ਵੀ ਯਾਦ ਕਰਾਉਂਦੇ ਨੇ। ਮੱਘਰ ਮਹੀਨਾ ਚੌਦਾਂ ਨਵੰਬਰ ਤੋਂ ਤੇਰਾਂ ਦਸੰਬਰ ਤੱਕ ਦਾ ਸਮਾਂ ਹੁੰਦਾ ਹੈ ਔਰ ਇਹ ਸਮਾਂ ਜਿਹੜਾ ਹੈ ਉਹ ਮੌਸਮ ਨੂੰ ਦਰਸਾਉਂਦਾ ਹੈ ਜਿਸ ਦੇ ਵਿੱਚ ਹਲਕੀ ਸਰਦੀ ਦੀ ਸ਼ੁਰੂਆਤ ਹੋ ਜਾਂਦੀ ਹੈ। ਪੋਹ ਮਹੀਨਾ ਚੌਦਾਂ ਦਸੰਬਰ ਤੋਂ ਲੈ ਕੇ ਬਾਰਾਂ ਜਨਵਰੀ ਤੱਕ ਹੁੰਦਾ ਹੈ, ਜਿਸ ਦੇ ਵਿੱਚ ਕੜਾਕੇ ਦੀ ਠੰਡ ਤੇ ਸ਼ਹੀਦੀ ਪੰਦਰਵਾੜਾ ਦਰਸਾਇਆ ਜਾਂਦਾ ਹੈ। ਇਸ ਤੋਂ ਬਾਅਦ ਮਾਘ ਮਹੀਨੇ ਦੀ ਸ਼ੁਰੂਆਤ ਤੇਰਾਂ ਜਨਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ ਹੁੰਦੀ ਹੈ। ਮਾਘੀ ਤੇ ਮੌਸਮ ਦਾ ਬਦਲਾਵ ਇਸ ਮਹੀਨੇ ਦੇ ਰਾਹੀਂ ਦਰਸਾਇਆ ਜਾਂਦਾ ਹੈ। ਇਸ ਤੋਂ ਬਾਅਦ ਆਉਂਦਾ ਹੈ ਫੱਗਣ ਮਹੀਨਾ, ਜੋ ਕਿ ਬਾਰਾਂ ਫਰਵਰੀ ਤੋਂ ਲੈ ਕੇ ਤੇਰਾਂ ਮਾਰਚ ਤੱਕ, ਜੋ ਕਿ ਸਾਲ ਦਾ ਆਖਰੀ ਮਹੀਨਾ ਮੰਨਿਆ ਜਾਂਦਾ ਹੈ। ਹੋਲੀ ਦਾ ਸਮਾਂ ਹੁੰਦਾ ਹੈ। ਇਹ ਸਿਰਫ ਸਾਡੇ ਇਤਿਹਾਸਕ ਦਿਹਾੜਿਆਂ ਨੂੰ ਯਾਦ ਕਰਵਾਉਂਦੇ ਨੇ, ਨਾ ਕਿ ਸਗੋਂ ਪੰਜਾਬ ਦੇ ਕਿਸਾਨੀ ਜੀਵਨ ਦਾ ਵੀ ਇੱਕ ਅਹਿਮ ਹਿੱਸਾ ਨੇ ਇਹ ਮਹੀਨੇ। ਹਰ ਮਹੀਨੇ ਦੀ ਇੱਕ ਆਪਣੀ ਵੱਖਰੀ ਮਹਿਕ ਤੇ ਮਹੱਤਵ ਹੈ, ਜੋ ਸਾਨੂੰ ਸਾਡੀ ਧਰਤੀ ਦੇ ਨਾਲ ਜੋੜਦਾ ਹੈ।
ਸੋ ਦੋਸਤੋ, ਅੱਜ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਾਣਿਆ ਹੈ ਕਿ ਸਾਲ ਦਾ ਆਖਰੀ ਦਿਨ ਦਸੰਬਰ, ਇਕੱਤੀ ਦਸੰਬਰ ਹੀ ਕਿਉਂ, ਆਖਰੀ ਮਹੀਨਾ ਦਸੰਬਰ ਕਿਉਂ, ਜਦਕਿ ਦਸ ਇਸ ਦਾ ਮਤਲਬ ਤਾਂ ਦਸਵਾਂ ਮਹੀਨਾ ਸੀ। ਫਿਰ ਕਿਸ ਤਰ੍ਹਾਂ ਇਹ ਬਣਿਆ ਆਖਰੀ ਤੇ ਕਿਸ ਤਰ੍ਹਾਂ ਬਣੇ ਬਾਰਾਂ ਮਹੀਨੇ, ਕਿਵੇਂ ਸਾਡੇ ਨਾਨਕਸ਼ਾਹੀ ਕੈਲੰਡਰ ਦੇ ਵਿੱਚ ਇਸ ਨੂੰ ਇਤਿਹਾਸ ਦੇ ਨਾਲ ਜੋੜਿਆ, ਇਸ ਇਤਿਹਾਸ ਨੂੰ ਅੱਜ ਇਸ ਪ੍ਰੋਗਰਾਮ ਦੇ ਰਾਹੀਂ ਅਸੀਂ ਜਾਣਿਆ ਹੈ। ਆਸ਼ਾ ਕਰਦੀ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਕਾਫੀ ਰੌਚਕ ਤੇ ਮਹੱਤਵਪੂਰਨ ਰਹੀ ਹੋਵੇਗੀ ਔਰ ਜੇਕਰ ਤੁਸੀਂ ਇਸ ਦੇ ਬਾਰੇ ਪਹਿਲਾਂ ਜਾਣਦੇ ਸੀ ਜਾਂ ਫਿਰ ਸਾਡੇ ਰਾਹੀਂ ਜਾਣਿਆ ਜਾਂ ਫਿਰ ਇਸ ਦੇ ਬਾਰੇ ਕੋਈ ਤੁਸੀਂ ਆਪਣੇ ਵਿਚਾਰ ਦੇਣਾ ਚਾਹੁੰਦੇ ਹੋ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੁਸੀਂ ਸਾਨੂੰ ਲਾਈਵ ਸੁਣ ਸਕਦੇ ਹੋ W W W dot radio india dot C A ਤੇ। ਸੋ ਇਸ ਦੇ ਨਾਲ ਹੀ ਹੁਣ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਹੈ। ਫਿਰ ਮਿਲਣ ਦੇ ਵਾਅਦੇ ਦੇ ਨਾਲ, ਇੱਕ ਨਵੇਂ ਰੰਗ ਦੇ ਨਾਲ, ਇੱਕ ਨਵੇਂ ਇਤਿਹਾਸ ਦੇ ਨਾਲ ਅਸੀਂ ਫਿਰ ਹਾਜ਼ਰ ਹੋਵਾਂਗੇ। ਸੋ ਅੱਜ ਦੇ ਲਈ ਮੈਨੂੰ ਮਨਦੀਪ ਸੈਣੀ ਨੂੰ ਦਿਓ ਇਜਾਜ਼ਤ। ਪਰਮਾਤਮਾ ਕਰੇ ਸਾਲ ਸਭ ਦੇ ਲਈ ਖੁਸ਼ੀਆਂ ਖੇੜਿਆਂ ਭਰਿਆ ਹੋਵੇ। ਸੋ ਇਸ ਦੇ ਨਾਲ ਹੀ ਅਸੀਂ ਇਜਾਜ਼ਤ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਹੱਸਦੇ ਵਸਦੇ ਰਹੋ।